ਦੌਲਤ ਹੁਸਨ ਜਵਾਨੀ ਦੇ ਨਸ਼ੇ ਅੰਦਰ ਚਾਰ ਦਿਨ ਸਰੂਰਾ ਜ਼ਰੂਰ ਹੁੰਦਾ। ਦੌਲਤ ਹੁਸਨ ਜਵਾਨੀ ਦੇ ਨਸ਼ੇ ਅੰਦਰ ਚਾਰ ਦਿਨ ਸਰੂਰਾ ਜ਼ਰੂਰ ਹੁੰਦਾ। ਹੁੰਦਾ ਮਾਇਆ ਦੇ ਮਾਇਆ, ਹੁੰਦਾ ਮਾਇਆ ਦੇ ਜਿੰਨਾ, ਹੁੰਦਾ ਮਾਇਆ ਦੇ ਜਿੰਨਾ ਨਜ਼ਦੀਕ ਬੰਦਾ, ਬੰਦਾ ਰੱਬ ਕੋਲੋਂ ਓਨਾ ਹੀ ਦੂਰਾ ਹੁੰਦਾ। ਤੋੜ ਸਕਦਾ, ਤੋੜ ਸਕਦਾ, ਸਕਦਾ ਤੋੜ ਸਕਦਾ ਤਾਰੇ ਅਸਮਾਨ ਦੇ ਮੈਂ, ਇਹ ਤਾਂ ਬੰਦੇ ਨੂੰ ਗਲਤ ਫਤੂਰ ਹੁੰਦਾ। ਜੋਸ਼ੀ ਬੰਦੇ ਦੇ ਬੰਦੇ ਜੋਸ਼ੀ ਬੰਦੇ ਦੇ ਹੱਥ ਵਿੱਚ ਕੱਖ ਵੀ ਨਹੀਂ ਹੁੰਦਾ, ਉਹ ਜੋ ਉਹਨੂੰ ਮਨਜ਼ੂਰ ਹੁੰਦਾ, ਹੁੰਦਾ ਉਹ ਜੋ ਉਹਨੂੰ ਮਨਜ਼ੂਰ ਹੁੰਦਾ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕੇ ਬੈਠੇ ਪਿਆਰ ਵਾਲੇ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਬੜਾ ਸੁੰਦਰ ਫਰਮਾਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਪੁੱਤਰ ਉਹੀ ਸਰਬਸ਼੍ਰੇਸ਼ਟ ਨੇ, ਪੁੱਤਰ ਉਹੀ ਮਕਬੂਲ ਨੇ, ਪੁੱਤਰ ਉਹੀ ਜ਼ਮਾਨੇ ਵਿੱਚ ਸਨਮਾਨ ਹਾਸਲ ਕਰ ਸਕਦੇ ਨੇ ਜੋ ਆਪਣੇ ਵੱਡ ਵਡੇਰਿਆਂ ਦੀਆਂ ਯਾਦਾਂ ਕਾਇਮ ਰੱਖਦੇ ਨੇ, ਆਪਣੇ ਵੱਡ ਵਡੇਰਿਆਂ ਦੇ ਪਾਏ ਹੋਏ ਪੂਰਨਿਆਂ ਉੱਤੇ ਚੱਲਦੇ ਨੇ। ਤੁਸੀਂ ਸਾਰੇ ਨਗਰ ਨਿਵਾਸੀ, ਇਲਾਕਾ ਨਿਵਾਸੀ ਵੱਡੇ ਭਾਗਾਂ ਵਾਲੇ ਹੋ, ਸ਼ਹੀਦਾਂ ਦੀ ਯਾਦ ਵਿੱਚ ਜੁੜ ਕੇ ਬੈਠੇ। ਔਰ ਮੇਰੇ ਤੋਂ ਪਹਿਲਾਂ ਪੰਥ ਦੇ ਮਹਾਨ ਵਿਦਵਾਨਾਂ ਪਾਸੋਂ ਆਪ ਨੇ ਸ਼ਹੀਦਾਂ ਦੀ ਬਾਬਤ ਸਰਵਣ ਕੀਤਾ ਹੈ। ਸਮਾਂ ਬੜਾ ਸੀਮਤ ਹੈ, ਤੇ ਜਦੋਂ ਬੰਦਾ ਇਹ ਕਹਿ ਦੇਣਾ ਵੀ ਤੁਸੀਂ ਆਪਣੇ ਹੋ, ਤੇ ਫਿਰ ਉੱਥੇ ਬੋਲਿਆ ਨਹੀਂ ਜਾਂਦਾ ਕੋਈ, ਤੇ ਨਾ ਮੈਂ ਕੁਝ ਬੋਲਣਾ। ਮੈਂ ਸਿਰਫ ਥੋੜਾ ਜਿਹਾ ਮਜਬੂਰ ਰੱਖਣਾ, ਨਾਲੇ ਮੇਰੇ ਤੇ ਵੀ ਇਹਦਾ ਬੜਾ ਵੱਡਾ ਅਹਿਸਾਨ ਹੈ ਵੀਰ ਗੁਰਮੁਖ ਸਿੰਘ ਦਾ, ਮੇਰਾ ਵਿਚੋਲਾ। ਤੁਸੀਂ ਕਹੋਗੇ ਵੀ ਐਮਏ ਸਾਹਿਬ ਤੇਰਾਂ ਤਰਤਾਲੀਆਂ ਸਾਲਾਂ ਦੇ ਵਿਚੋਲਾ ਗੁਰਮੁਖ ਸਿੰਘ ਕਿਵੇਂ ਬਣ ਗਿਆ? ਆਹ ਦੋ ਬੱਚੇ ਸਾਨੂੰ ਆਪਸ ਵਿੱਚ ਜੋੜਨ ਵਾਲਾ, ਔਰ ਐਸੇ ਹੀ ਨਗਰ ਤੋਂ ਕਿਰਪਾ ਹੋਈ ਸੀ। ਮੈਂ ਤੁਹਾਡਾ ਅਹਿਸਾਨ ਮੰਨਦਾ, ਮੈਂ ਜਿੱਥੇ ਵੀ ਗਿਆ ਇਸ ਜੋੜੀ ਨੇ ਮੈਨੂੰ ਵਾਹ ਵਾਹ ਕਰਾਈ ਹੈ। ਤੇ ਪ੍ਰਬੰਧਕ ਪੁੱਛਦੇ ਨੇ ਵੀ ਸੱਜਣਾ ਇਹ ਲਏ ਕਿੱਥੋਂ? ਮੈਂ ਕਿਹਾ ਗੁਰਮੁਖ ਸਿੰਘ ਮੀਰਾਂਕੋਟ ਨੂੰ ਪੁੱਛ ਲਿਓ, ਉਹਨੇ ਮੇਰੇ ਨਾਲ ਜੋੜੇ ਨੇ। ਮੈਂ ਇਸ ਕਰਕੇ ਕਦੀ ਵੀ ਮਜਬੂਰ ਨਹੀਂ ਕਰਦਾ ਵੀਰ ਨੂੰ ਵੀ ਮੈਨੂੰ ਆਹ ਸਮਾਂ ਦਿਓ ਜਾਂ ਇੰਨਾ ਦਿਓ, ਮੇਰਾ ਪਿਆਰ ਹੀ ਇੰਨਾ। ਚਲੋ ਖੈਰ, ਇਸ ਸਮੇਂ ਵਿੱਚ ਰਹਿ ਕੇ ਮੈਂ ਤੁਹਾਡੇ ਨਾਲ ਕੁਝ ਇਤਿਹਾਸ ਦੀਆਂ ਵਿਚਾਰਾਂ ਕਰਨੀਆਂ ਨੇ। ਇੱਕ ਅਰਜ਼ ਮੈਂ ਆਰੰਭ ਵਿੱਚ ਕਰਦਿਆਂ, ਮੈਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣ ਲੱਗਾ, ਮੇਰੀ ਪਾਰਟੀ ਮੇਰੀ ਧਿਰ ਤੁਸੀਂ ਹੋ, ਮੈਂ ਕਿਸੇ ਪਾਰਟੀ ਦਾ ਸਪੋਕਸਮੈਨ ਨਹੀਂ। ਤੇ ਜਿਹੜੀ ਗੱਲ ਕਵਾਂਗਾ ਮੈਂ ਤੱਥਾਂ ਦੇ ਆਧਾਰ ਤੇ ਕਹਿਣਾ, ਮੇਰੇ ਨਾਲ ਵਿਚਾਰ ਜਦੋਂ ਮਰਜ਼ੀ ਤੁਸੀਂ ਕਰ ਲਿਓ, ਜਦੋਂ ਮਰਜ਼ੀ ਕਰ ਲਿਓ। ਸਿੱਖ ਕੌਮ ਦੇ ਵਿੱਚ ਅੱਜ ਤੱਕ ਅਸੀਂ ਕਿਵੇਂ ਪਹੁੰਚੇ, ਇਹਨੂੰ ਕਹਿੰਦੇ ਨੇ ਟੂ ਫਾਈਂਡ ਵਿਦ ਫਾਲਟ। ਨੁਕਸ ਤੁਸੀਂ ਲੱਭ ਲਿਓ ਵੀ ਕਿੱਥੇ ਹੈ। ਸੌ ਸਾਲ ਅਸੀਂ ਗੁਲਾਮ ਰਹੇ, ਨਿਰਸੰਦੇਹ ਗੱਲ ਮੰਨਣੀ ਪਏਗੀ। ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਜਾਂਦੇ ਨੇ ਸਭਰਾਵਾਂ ਦੇ ਮੈਦਾਨੇ ਜੰਗ ਵਿੱਚ। ਅਠਾਰਾਂ ਸੌ ਉਣੰਜਾ ਵਿੱਚ ਮੁਕੰਮਲ ਪੰਜਾਬ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ। ਜ਼ਿਲ੍ਹਾ ਅਠਾਰਾਂ ਸੌ ਉਣੰਜਾ ਵਿੱਚ ਬਣਿਆ ਤੁਹਾਡਾ ਅੰਮ੍ਰਿਤਸਰ। ਸੌ ਸਾਲ ਗੁਲਾਮੀ ਵਿੱਚ ਸਿੱਖ ਪੰਥ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ ਇਕਿਆਸੀ ਪਰਸੈਂਟ ਬਣਦੀਆਂ ਨੇ, ਇਕਿਆਸੀ ਪਰਸੈਂਟ। ਹੁਣ ਇਹ ਕੁਰਬਾਨੀਆਂ ਕਿਵੇਂ ਬਣਦੀਆਂ ਨੇ ਇਕਿਆਸੀ ਪਰਸੈਂਟ? ਅੰਗਰੇਜ਼ ਦੇ ਰਾਜ ਵਿੱਚ ਇੱਕ ਸੌ ਇੱਕੀ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਈ ਹੈ, ਜਿਹਦੇ ਵਿੱਚੋਂ ਤਰਿਆਨਵੇਂ ਸਿੱਖ ਨੇ। ਤੇਰਾਂ ਸੌ ਬੰਦਾ ਜਲਿਆਂ ਵਾਲੇ ਬਾਗ ਵਿੱਚ ਸ਼ਹੀਦ ਹੁੰਦਾ ਤੇ ਸੱਤ ਸੌ ਉਨਤਾਲੀ ਉਹਦੇ ਵਿੱਚੋਂ ਸਿੱਖ ਨੇ ਜਾਂ ਪੰਜਾਬੀ ਨੇ। ਇੱਕ ਮੈਂ ਅਰਜ਼ ਕਰਦੇ ਹਾਂ, ਅੱਜ ਤੱਕ ਇਹ ਸੱਤ ਸੌ ਉਨਤਾਲੀ ਬੰਦਾ ਕਿਸੇ ਸਰਕਾਰ ਨੇ, ਭਾਵੇਂ ਕੋਈ ਵੀ ਰਹੀ ਹੈ, ਕਾਂਗਰਸ ਦੀ ਰਹੀ ਹੈ, ਅਕਾਲੀਆਂ ਦੀ ਰਹੀ ਹੈ, ਕਿਸੇ ਦੀ ਰਹੀ ਹੈ, ਅੱਜ ਤੱਕ ਉਹਨਾਂ ਨੂੰ ਸ਼ਹੀਦ ਨਹੀਂ ਜੇ ਮੰਨਿਆ ਆ ਜਲਿਆਂ ਵਾਲੇ ਬਾਗ ਵਾਲਿਆਂ ਨੂੰ। ਚੇਤਾ ਰੱਖ ਲਓ ਤੇ ਪਤਾ ਕਰ ਲਿਓ ਆਰਟੀਆਈ ਤਹਿਤ ਕਿਤੋਂ ਵੀ। ਇਸ ਤੋਂ ਪਿੱਛੋਂ ਕਾਮਾਗਾਟਾ ਮਾਰੂ ਜਹਾਜ਼ ਦਾ ਇੱਕ ਕਾਂਡ ਵਾਪਰਦਾ ਬਜਬਜ ਦੇ ਘਾਟ ਉੱਤੇ, ਕਲਕੱਤੇ ਦੀ ਬੰਦਰਗਾਹ ਉੱਤੇ ਬਾਈ ਸਿੱਖ ਸ਼ਹੀਦ ਹੁੰਦੇ ਨੇ ਤੇ ਬਾਈ ਦੇ ਬਾਈ ਪੰਜਾਬੀ ਜਾਂ ਸਿੱਖ ਨੇ। ਅੱਗੇ ਚੱਲੀਏ, ਛੱਬੀ ਸੌ ਸੰਤਾਲੀ ਬੰਦਿਆਂ ਨੂੰ ਕਾਲੇ ਪਾਣੀ ਦੀ ਸਜ਼ਾ ਹੁੰਦੀ ਹੈ, ਜਿਹਦੇ ਵਿੱਚੋਂ ਪੱਚੀ ਸੌ ਛਿਆਲੀ ਬੰਦੇ ਪੰਜਾਬੀ ਜਾਂ ਸਿੱਖ ਨੇ। ਇਸ ਤੋਂ ਅੱਗੇ ਚੱਲੋ, ਬਤਾਲੀ ਹਜ਼ਾਰ ਸੈਨਾ ਸਰਦਾਰ ਮੋਹਨ ਸਿੰਘ ਦੀ। ਮੈਨੂੰ ਅਫਸੋਸ ਹੈ ਵੀ ਜੋੜਿਆ ਜਾ ਰਿਹਾ ਉਹਨੂੰ ਕਿਹਦੇ ਨਾਲ? ਸੁਭਾਸ਼ ਚੰਦਰ ਬੋਸ ਨਾਲ, ਪਰ ਮੋਹਨ ਸਿੰਘ ਹੈ ਉਹਦਾ ਆਗੂ। ਬਤਾਲੀ ਹਜ਼ਾਰ ਸੈਨਾ ਉਹਦੀ, ਅਠਾਈ ਹਜ਼ਾਰ ਉਹਦੇ ਵਿੱਚ ਸਿੱਖ ਹੈ ਤੇ ਅਠਾਈ ਦਾ ਅਠਾਈ ਹਜ਼ਾਰ ਸ਼ਹੀਦ ਹੈ। ਬਾਹਠ ਹਜ਼ਾਰ ਸਿੱਖ ਸਾਡਾ ਸਿੰਘ ਜਿਹੜਾ ਯੂਰਪ ਵਿੱਚ ਸ਼ਹੀਦ ਹੋਇਆ। ਮਜਮੂਨ ਲੰਬਾ ਹੋ ਜਾਣਾ, ਸਮੇਂ ਦੀ ਅਵਗਿਆ ਨਹੀਂ ਮੈਂ ਕਰਨੀ।
ਘੱਲੂਘਾਰਿਆਂ ਦੀ ਗੱਲ ਕਰੀਏ, ਪਤਾ ਨਹੀਂ ਕਿੰਨੀ ਸ਼ਹੀਦੀ ਹੈ, ਪਰ ਮੈਂ ਮਜਮੂਨ ਨੂੰ ਬੜਾ ਸੰਖੇਪ ਰੱਖਣਾ ਹੈ। ਔਰ ਇਸ ਤੋਂ ਪਿੱਛੋਂ ਸਿੱਖ ਕੌਮ ਨੇ ਇੰਨੀ ਵੱਡੀ ਕੁਰਬਾਨੀ ਕੀਤੀ, ਆਜ਼ਾਦੀ ਦੀ ਨੀਂਹ ਰੱਖੀ, ਪਰ ਸਾਡੀਆਂ ਕਿਤਾਬਾਂ ਵਿੱਚ ਪਹਿਲੀ ਤੋਂ ਲੈ ਕੇ ਬੀਏ ਤੱਕ ਪੜ੍ਹਾਇਆ ਜਾ ਰਿਹਾ ਮਹਾਰਾਣੀ ਲక్ష్ਮੀ ਬਾਈ ਨੇ ਆਜ਼ਾਦੀ ਦੀ ਗੱਲ ਕੀਤੀ ਹੈ। ਬਿਲਕੁਲ ਨਹੀਂ। ਅਲੀਗੜ੍ਹ ਯੂਨੀਵਰਸਿਟੀ ਵਿੱਚ ਉਹਦੀਆਂ ਚਿੱਠੀਆਂ ਪਈਆਂ ਨੇ ਜਿਹੜੀਆਂ ਅੰਗਰੇਜ਼ ਨੂੰ ਲਿਖੀਆਂ ਉਸਨੇ। ਉਹਦੇ ਵਿੱਚ ਕਹਿੰਦੀ ਹੈ, ਜੇ ਮੇਰੇ ਪੁੱਤਰ ਨੂੰ ਤੁਸੀਂ ਰਾਜਗੱਦੀ ਤੇ ਬਿਠਾਉਣਾ ਪ੍ਰਵਾਨ ਕਰ ਲਓ, ਅੰਗਰੇਜ਼ਾਂ ਨਾਲ ਮੇਰੀ ਕੋਈ ਲੜਾਈ ਨਹੀਂ। ਹਾਲਾਂ ਪੁੱਤਰ ਉਹਦਾ ਪੇਟੋਂ ਜਨਮਿਆ ਨਹੀਂ, ਮਤਬੰਨਾ ਪੁੱਤਰ ਕਿਸੇ ਦਾ ਲੈ ਕੇ ਪਾਲ ਰਹੀ ਹੈ। ਫਿਰ ਆਜ਼ਾਦੀ ਦੀ ਗੱਲ ਕਿੱਥੇ ਰਹਿ ਗਈ? ਇਸ ਤੋਂ ਅੱਗੇ ਚਲੋ, ਜਦੋਂ ਆਜ਼ਾਦੀ ਦੀ ਗੱਲ ਸ਼ੁਰੂ ਹੋਈ ਹੈ ਤੇ ਉੱਨੀ ਸੌ ਵੀਹ ਤੇ ਇੱਕੀ ਦੇ ਵਿੱਚ ਇੱਕ ਕਾਂਡ ਹੋਇਆ ਜਿਹਨੂੰ ਅਸੀਂ ਕਹਿੰਦੇ ਹਾਂ ਸਾਕਾ ਨਨਕਾਣਾ। ਮਹੰਤ ਦੀ ਇੱਕ ਮੀਟਿੰਗ ਹੁੰਦੀ ਹੈ ਐਸੇ ਅੰਮ੍ਰਿਤਸਰ ਸ਼ਹਿਰ ਵਿੱਚ, ਲਾਲਾ ਲਾਜਪਤ ਰਾਏ ਵਿੱਚ ਮੌਜੂਦ ਹੈ। ਸਿੱਖ ਪੰਥ ਨੇ ਅਕਾਲੀ ਦਲ ਉਦੋਂ ਬਣ ਰਿਹਾ ਜੀ, ਜਨਮ ਲੈ ਰਿਹਾ ਅਕਾਲੀ ਦਲ ਵੀਹ ਤੇ ਇੱਕੀ ਵਿੱਚ, ਪਰ ਪੰਥ ਨੇ ਪ੍ਰਵਾਨ ਨਾ ਕੀਤਾ। ਕਹਿਣ ਲੱਗੇ, ਮਹੰਤ ਨਰਾਇਣ ਦਾਸ, ਗੋਲਕ ਤੇ ਕਬਜ਼ਾ ਰੱਖ ਤੂੰ, ਸਾਨੂੰ ਕੋਈ ਇਤਰਾਜ਼ ਨਹੀਂ, ਉਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਤੈਨੂੰ ਸ਼੍ਰੋਮਣੀ ਕਮੇਟੀ ਆਪਣੇ ਵਿੱਚ ਅਸੀਂ ਮੈਂਬਰ ਨਹੀਂ ਲੈ ਸਕਦੇ ਇਸ ਕਮੇਟੀ ਵਿੱਚ, ਕਿਉਂਕਿ ਤੇਰਾ ਕਰੈਕਟਰ ਠੀਕ ਨਹੀਂ ਹੈ। ਅੱਜ ਦਾ ਅਕਾਲੀ ਕਿੱਥੇ ਖੜਾ ਹੈ, ਉਹ ਅਕਾਲੀ ਦਲ ਕਿੱਥੇ ਖੜਾ, ਇਹ ਤੁਸੀਂ ਆਪ ਕੰਪੈਰੀਜ਼ਨ ਕਰ ਲਿਓ। ਉੱਨੀ ਸੌ ਤੀਹ ਦੇ ਵਿੱਚ ਕਾਂਗਰਸ ਦਾ ਇੱਕ ਇਜਲਾਸ ਹੁੰਦਾ ਲਾਹੌਰ ਵਿੱਚ, ਸਿੱਖਾਂ ਨੂੰ ਸੱਦ ਕੇ ਕਹਿੰਦੇ ਨੇ ਭਈ ਤੁਹਾਨੂੰ ਅਸੀਂ ਬਣਦਾ ਹੱਕ ਦੇ ਦਿਆਂਗੇ, ਜਿਹੋ ਜਿਹਾ ਖਿੱਤਾ ਆਖੋਗੇ ਖੁਦ ਮੁਖਤਾਰ ਖਿੱਤਾ ਤੁਹਾਨੂੰ ਦੇ ਦਿਆਂਗੇ। ਇਸ ਤੋਂ ਪਿੱਛੋਂ ਉੱਨੀ ਸੌ ਪੈਂਤੀ ਵਿੱਚ ਸੀਸਗੰਜ ਵਿੱਚ ਮਹਾਤਮਾ ਗਾਂਧੀ ਤੇ ਪੰਡਤ ਜਵਾਹਰ ਲਾਲ ਨਹਿਰੂ ਦੋਵੇਂ ਸਪੀਚ ਕਰਦੇ ਨੇ ਮਾਈਕ ਤੇ ਖਲੋ ਕੇ, ਸਿੱਖੋ ਸਾਨੂੰ ਪਤਾ ਅਸੀਂ ਜੇ ਤੁਹਾਡਾ ਹਿੱਸਾ ਨਾ ਦਿੱਤਾ ਤੁਸੀਂ ਸਾਡੇ ਕੋਲੋਂ ਤਲਵਾਰ ਨਾਲ ਲੈ ਲੈਣਾ। ਤੇ ਸਾਡੀ ਕੌਮ ਨੇ ਥੱਲਿਓਂ ਜੈਕਾਰੇ ਛੱਡ ਦਿੱਤੇ। ਕਿਸੇ ਸਿੱਖ ਨੇ ਉੱਠ ਕੇ ਇਹ ਨਾ ਆਖਿਆ ਭਈ ਲਿਖ ਕੇ ਦਿਓ ਸਾਨੂੰ ਕਿਹੜਾ ਖਿੱਤਾ ਦਿਓਗੇ, ਕਿਸੇ ਵੀ ਨਾ ਆਖਿਆ, ਜੈਕਾਰਾ ਛੱਡ ਦਿੱਤਾ, ਗੱਲ ਆਈ ਗਈ ਹੋਊਗੀ। ਮੁੱਕ ਦੀ ਗੱਲ ਮੈਂ ਨੇੜੇ ਰੱਖਾਂ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਨੂੰ ਆਜ਼ਾਦੀ ਮਿਲੀ। ਆਜ਼ਾਦੀ ਤੇ ਭਗਤ ਸਿੰਘ ਦੇ ਬੋਲ ਨੇ ਵੀ ਆਜ਼ਾਦੀ ਤੇ ਮਿਲ ਜਾਏਗੀ ਲੋਕਾਂ ਨੂੰ, ਗੋਰੇ ਚਲੇ ਜਾਣਗੇ, ਕਾਲੇ ਉਹਨਾਂ ਦੀ ਥਾਂ ਤੇ ਬੈਠ ਜਾਣਗੇ, ਗਰੀਬ ਦਾ ਉਹੀ ਹਾਲ ਰਹਿਣਾ। ਅੱਜ ਇਹ ਸੱਚ ਹੈ। ਔਰ ਠੀਕ ਛਪੰਜਾ ਦਿਨ ਬਾਅਦ ਆਜ਼ਾਦੀ ਤੋਂ ਪਿੱਛੋਂ ਸਾਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਗਿਆ। ਪੰਜਾਬ ਦਾ ਗਵਰਨਰ ਹੈ ਚੰਦੂ ਲਾਲ ਤ੍ਰਿਵੇਦੀ, ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਤੇ ਗ੍ਰਹਿ ਮੰਤਰੀ ਦੇ ਕਹਿਣ ਉੱਤੇ ਉਹਨੇ ਇੱਕ ਸਰਕੂਲੇਸ਼ਨ ਆਰਡਰ ਜਾਰੀ ਕੀਤਾ, ਇੱਕ ਗਸ਼ਤੀ ਪੱਤਰ ਜਾਰੀ ਕੀਤਾ, ਜਿਹਦੇ ਵਿੱਚ ਲਿਖਿਆ ਵੀ ਸਿੱਖ ਕੌਮ ਜਿਹੜੀ ਹੈ ਇਹ ਖਾਨਾ ਬਦੋਸ਼ ਹੈ, ਜਰਾਇਮ ਪੇਸ਼ਾ ਨੇ, ਇਹਨਾਂ ਉੱਤੇ ਨਿਗਾਹ ਰੱਖਣੀ। ਹੁਸ਼ਿਆਰਪੁਰ ਦੇ ਡੀਸੀ ਲੱਗੇ ਸਨ ਸਰਦਾਰ ਕਪੂਰ ਸਿੰਘ ਆਈਸੀਐਸ।
ਉਹਨਾਂ ਉਹ ਪੱਤਰ ਲਿਆ ਕੇ ਮਾਸਟਰ ਤਾਰਾ ਸਿੰਘ ਨੂੰ ਵਿਖਾਇਆ ਵੀ ਆਹ ਲਓ, ਪਹਿਲਾ ਆਜ਼ਾਦੀ ਦਾ ਤੋਹਫਾ ਸਿੱਖ ਕੌਮ ਨੂੰ ਮਿਲ ਗਿਆ ਜੀ ਛਪੰਜਾ ਦਿਨਾਂ ਬਾਅਦ। ਛਪੰਜਾ ਦਿਨਾਂ ਵਿੱਚ ਤੇ ਚੁੱਲ੍ਹਾ ਨਹੀਂ ਸੁੱਕਦਾ। ਇਸ ਤੋਂ ਪਿੱਛੋਂ ਇੱਕ ਫੇਰ ਧੱਕਾ ਕੀਤਾ ਗਿਆ। ਉੱਨੀ ਸੌ ਪੰਜਾਹ ਵਿੱਚ ਸਾਡਾ ਸੰਵਿਧਾਨ ਬਣਿਆ ਤੇ ਸੰਵਿਧਾਨ ਦੇ ਵਿੱਚ ਸਿੱਖ ਕੌਮ ਨੂੰ ਸਿੱਖ ਕੌਮ ਨਹੀਂ ਐਲਾਨਿਆ ਗਿਆ, ਹਿੰਦੂਆਂ ਦਾ ਇੱਕ ਅੰਗ ਗਰਦਾਨ ਦਿੱਤਾ ਗਿਆ, ਲਿਖ ਦਿੱਤਾ ਗਿਆ। ਹਾਲਾਂ ਪੰਚਮ ਪਾਤਸ਼ਾਹ ਮਹਾਰਾਜ ਨੇ ਸਾਨੂੰ ਪੰਜ ਨਿਸ਼ਾਨੀਆਂ ਦਿੱਤੀਆਂ ਨੇ। ਵਕਤ ਨਹੀਂ ਮੈਂ ਖੋਲਾਂ ਵੀ ਪੰਜ ਨਿਸ਼ਾਨੀਆਂ ਕਿਹੜੀਆਂ। ਜਿਸ ਕੌਮ ਕੋਲੋਂ ਪੰਜ ਨਿਸ਼ਾਨੀਆਂ ਹੋਣ, ਕੌਮ ਕੌਮ ਗਿਣੀ ਜਾਂਦੀ ਹੈ, ਨਹੀਂ ਤੇ ਕੌਮ ਨਹੀਂ ਗਿਣੀ ਜਾਂਦੀ। ਸਿੱਖ ਕੌਮ ਕੋਲ ਪੰਜੇ ਨਿਸ਼ਾਨੀਆਂ ਮੌਜੂਦ ਨੇ, ਪਰ ਕੌਮ ਸਾਨੂੰ ਫਿਰ ਵੀ ਡਿਕਲੇਅਰ ਨਾ ਕੀਤਾ ਗਿਆ। ਇਸ ਤੋਂ ਅੱਗੇ ਉੱਨੀ ਸੌ ਪਚਵੰਜਾ ਵਿੱਚ ਇੱਕ ਬਹੁਤ ਵੱਡਾ ਧੱਕਾ ਕੀਤਾ ਗਿਆ। ਤਿੰਨ ਲਾ ਨੇ ਪਾਣੀ ਵੰਡਣ ਨੂੰ, ਐਂਟੀ ਬੇਸਨ ਲਾ, ਬੇਸਨ ਲਾ ਤੇ ਰਾਈਪੇਰੀਅਨ ਕਾਨੂੰਨ। ਪਰ ਤਿੰਨਾਂ ਨੂੰ ਪਾਸੇ ਕਰਕੇ ਪੰਜਾਬ ਦਾ ਪਾਣੀ ਖੋਹ ਕੇ ਦੋ ਨਹਿਰਾਂ ਕੱਢ ਕੇ ਰਾਜਸਥਾਨ ਨੂੰ ਦੇ ਦਿੱਤਾ। ਪੰਜ ਪੈਸੇ ਇੱਕ ਕਿਊਸਕ ਦਾ ਪਾਣੀ ਦਾ ਮੁੱਲ ਅਸੀਂ ਰਾਜਸਥਾਨ ਕੋਲੋਂ ਲਈਏ। ਉੱਨੀ ਸੌ ਪਚਵੰਜਾ ਤੋਂ ਲੈ ਕੇ ਸੰਨ ਦੋ ਹਜ਼ਾਰ ਨੌ ਤੱਕ ਸਾਢੇ ਅੱਸੀ ਹਜ਼ਾਰ ਕਰੋੜ ਰੁਪਈਆ ਸਾਡਾ ਰਾਜਸਥਾਨ ਦੀ ਸਰਕਾਰ ਦੇਵੇ ਤੇ ਜਾਂ ਸੈਂਟਰ ਸਰਕਾਰ ਦੇਵੇ, ਪਰ ਕਿਸੇ ਨੇ ਫੁੱਟੀ ਕੌਡੀ ਨਹੀਂ ਦਿੱਤੀ। ਇਸ ਤੋਂ ਪਿੱਛੋਂ ਇੱਕ ਵੰਡ ਹੋਈ ਪੰਜਾਬੀ ਸੂਬੇ ਦੀ। ਅੱਜ ਤੱਕ ਰਾਜਧਾਨੀ ਨੂੰ ਤਰਸਦੇ ਰਹੇ ਹਾਂ, ਰਾਜਧਾਨੀ ਨਹੀਂ ਦਿੱਤੀ ਗਈ। ਤੇਲੰਗਾਨਾ ਕੱਲ੍ਹ ਬਣਿਆ, ਅਰਬਾਂ ਰੁਪਈਏ ਖਰਚ ਕੇ ਉਹਨਾਂ ਨੂੰ ਰਾਜਧਾਨੀ ਦਿੱਤੀ ਗਈ। ਇਹ ਸਿੱਖਾਂ ਨਾਲ ਕੀ ਪੰਜਾਬੀਆਂ ਨਾਲ ਧੱਕਾ ਨਹੀਂ ਸੀ? ਇਸ ਤੋਂ ਪਿੱਛੋਂ ਇੱਕ ਕਾਂਡ ਵਾਪਰਦਾ ਅੰਮ੍ਰਿਤਸਰ ਵਿੱਚ ਉੱਨੀ ਸੌ ਅਠੱਤਰ ਦਾ, ਨਿਰੰਕਾਰੀ ਕਾਂਡ ਆਖਦੇ ਉਸ ਨੂੰ। ਤੇਰਾਂ ਸਿੰਘ ਸ਼ਹੀਦ ਹੋਏ ਤੇ ਪੰਜਾਬ ਵਿੱਚ ਪੰਥਕ ਸਰਕਾਰ ਹੈ, ਪ੍ਰਕਾਸ਼ ਸਿੰਘ ਬਾਦਲ ਦੀ ਜਨਸੰਘ ਦੇ ਨਾਲ ਮਿਲਵੀਂ ਸਰਕਾਰ ਹੈ, ਅੱਜ ਜਿਹਨੂੰ ਹੁਣ ਅਸੀਂ ਭਾਜਪਾ ਆਖਦੇ ਹਾਂ। ਤੇ ਇਹ ਜਿਹੜਾ ਕੇਸ ਹੈ ਨਾ ਨਿਰੰਕਾਰੀ ਕਾਂਡ ਦਾ, ਇਹ ਕਰਨਾਲ ਜਾ ਕੇ ਚੱਲਿਆ। ਇੱਥੋਂ ਦੇ ਜੱਜ ਮਾਪਕ ਨਹੀਂ ਸਨ ਆਉਂਦੇ, ਇਹਨਾਂ ਸ਼ਾਇਦ ਐਲ ਐਲ ਬੀ ਨਾ ਕੀਤੀ ਹੋਵੇ ਉਦੋਂ ਜੱਜਾਂ ਨੇ। ਕਰਨਾਲ ਚੱਲਿਆ ਤੇ ਸਿੱਖਾਂ ਦੇ ਖਿਲਾਫ ਕੇਸ ਕੌਣ ਲੜਦਾ ਜੀ ਉੱਥੇ? ਆ ਕੱਲ੍ਹ ਦੀ ਗੱਲ ਹੈ, ਇੱਥੋਂ ਐਮਪੀ ਦੀ ਇਲੈਕਸ਼ਨ ਲੜਦਾ ਫਿਰਦਾ ਸੀ ਅਰੁਣ ਜੇਤਲੀ। ਇਸ ਬੰਦੇ ਨੇ ਸਿੱਖਾਂ ਦੇ ਖਿਲਾਫ ਹੋ ਕੇ ਕੇਸ ਲੜਿਆ ਤੇ ਸਾਡੇ ਪੰਥ ਦੇ ਲੀਡਰ ਵੱਡੇ ਵੱਡੇ ਚੋਲੇ ਪਾ ਕੇ, ਉੱਤੋਂ ਦੀ ਗਾਤਰੇ ਪਾ ਕੇ, ਨੀਲੀਆਂ ਦਸਤਾਰਾਂ ਬੰਨ੍ਹ ਕੇ ਉਹਦੇ ਲਈ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਫਿਰਦੇ ਸਨ ਵੀ ਦਿੱਲੀ ਫੇਰ ਮਿਨਿਸਟਰ ਬਣੇ ਇੱਕ ਵਾਰੀ ਤੇ ਆ ਜਿਹੜੇ ਸਿੱਖਾਂ ਦੇ ਮੁੰਡੇ ਚਾਰ ਰਹਿੰਦੇ ਨੇ ਇਹਨਾਂ ਨੂੰ ਪੱਚੀ ਹਜ਼ਾਰ ਲਾਸ਼ਾਂ ਵਾਂਗੂ ਲਾਸ਼ਾਂ ਬਣਾ ਦੇ। ਆਹ ਹਾਲਤ ਹੈ ਉੱਨੀ ਸੌ ਵੀਹ ਤੇ ਇੱਕੀ ਦਾ ਪੰਥ ਤੇ ਅੱਜ ਦਾ ਪੰਥ, ਕੰਪੈਰੀਜ਼ਨ ਤੁਸੀਂ ਕਰ ਲਿਓ। ਇਸ ਤੋਂ ਅੱਗੇ ਚੱਲੀਏ, ਅੰਮ੍ਰਿਤਸਰ ਦੀ ਧਰਤੀ ਉੱਤੇ ਹਰਬੰਸ ਲਾਲ ਖੰਨਾ ਤੇ ਨਾਲ ਇਹਨੇ ਲਏ ਕੁਝ ਗੁੰਡੇ। ਹਰੀਮੰਦਰ ਸਾਹਿਬ ਵਿੱਚ, ਮਾਫ ਕਰਨਾ, ਰੇਲਵੇ ਸਟੇਸ਼ਨ ਉੱਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਤਸਵੀਰ ਲੱਗੀ ਹੈ, ਸਿਗਰਟਾਂ ਤੇ ਬੀੜੀਆਂ ਨੰਗੀ ਕਿਰਪਾਨ ਉੱਤੇ ਬੰਨ੍ਹ ਕੇ ਜਲੂਸ ਇੱਕ ਕੱਢਿਆ ਇਹਨੇ। ਤੁਹਾਡੇ ਚੋਂ ਬਹੁਤ ਬੰਦੇ ਹੋਣਗੇ ਜਿਨ੍ਹਾਂ ਨੇ ਵੇਖਿਆ ਹੋਏਗਾ ਸ਼ਾਇਦ।
ਔਰ ਜਲੂਸ ਕੱਢਦਿਆਂ ਕੱਢਦਿਆਂ ਇੱਕ ਨਾਰਾ ਲਾਉਂਦਾ ਜਾਂਦਾ ਸੀ, ਕੰਘਾ ਕੇਸ ਕੜਾ ਕਿਰਪਾਨ ਤੇ ਭੇਜ ਦਿਆਂਗੇ ਪਾਕਿਸਤਾਨ। ਗੁਰੂ ਰਾਮਦਾਸ ਮਹਾਰਾਜ ਦੀ ਤਸਵੀਰ ਇਹਨੇ ਲਾਹ ਕੇ ਕੰਧ ਦੇ ਜਿਹੜੀ ਦੀਵਾਰ ਨਾਲ ਟੰਗੀ ਹੋਈ ਸੀ ਥੱਲੇ ਸੁੱਟ ਕੇ ਉੱਤੇ ਜੁੱਤੀ ਸਮੇਤ ਤੋੜ ਦਿੱਤੀ ਸੀ। ਸੰਤਾਂ ਨੇ ਸੁਨੇਹਾ ਭੇਜਿਆ, ਸੰਤਾਂ ਨੇ ਸੁਨੇਹਾ ਭੇਜਿਆ, ਕਹਿਣ ਲੱਗਾ ਉਹ ਜਰਨੈਲ ਸਿੰਘਾ, ਮੈਂ ਤੇ ਰੋਜ਼ ਇਹੋ ਜਿਹੇ ਗੁਨਾਹ ਕਰਨੇ ਨੇ, ਮੈਂ ਰੋਜ਼ ਪੰਥ ਕੋ ਮਾਫੀ ਮੰਗਾਂਗਾ, ਮੈਂ ਨਹੀਂ ਮਾਫੀ ਮੰਗਦਾ। ਤੇ ਬਾਬਾ ਜੀ ਨੇ ਭੇਜੇ ਦੋ, ਉਹਨਾਂ ਇਹਦਾ ਕਲਿਆਣ ਕਰ ਦਿੱਤਾ। ਹਰਬੰਸ ਲਾਲ ਖੰਨਾ ਆ ਮੈਡੀਕਲ ਸਟੋਰ ਸੀ ਉਹਦਾ ਗੁਰੂ ਤੇਗ ਬਹਾਦਰ ਹਸਪਤਾਲ ਦੇ ਸਾਹਮਣੇ, ਅੰਦਰ ਹੀ ਮਾਰ ਦਿੱਤਾ ਸੀ। ਔਰ ਇਸ ਤੋਂ ਪਿੱਛੋਂ ਇੱਕ ਹੋਰ ਬੜਾ ਵੱਡਾ ਕਾਂਡ ਹੋਇਆ ਸੀ, ਤੁਹਾਡੇ ਵਿੱਚੋਂ ਕੋਈ ਸੱਜਣ ਸ਼ਾਇਦ ਹੋਵੇਗਾ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਚੱਲੀ ਸੀ ਤੇ ਮੇਰਾ ਖਿਆਲ ਆ ਤੁਹਾਡੇ ਦੋ ਜਾਂ ਤਿੰਨ ਲਾਇਬ੍ਰੇਰੀਆਂ ਹੋਣੀਆਂ ਨੇ, ਗਿਆਨੀ ਗੁਰਮੁਖ ਸਿੰਘ ਜੀ, ਦੋ ਤਿੰਨ ਲਾਇਬ੍ਰੇਰੀਆਂ ਤੁਹਾਡੇ ਪਿੰਡ, ਪਰ ਤੁਹਾਡੀ ਕਿਸੇ ਵੀ ਲਾਇਬ੍ਰੇਰੀ ਵਿੱਚ ਅਨੰਦਪੁਰ ਸਾਹਿਬ ਦੀਆਂ ਬਤਾਲੀ ਮੰਗਾਂ ਨਹੀਂ ਹੋਣੀਆਂ, ਕਿਉਂਕਿ ਜਿੰਨਾ ਇਹ ਛਪਿਆ ਨਾ, ਜੇ ਕਿਸੇ ਪੁਰਾਣੇ ਸੱਜਣ ਦੇ ਹੱਥ ਆ ਗਿਆ ਤੇ ਕਿਸੇ ਨੇ ਸੰਭਾਲ ਲਿਆ ਤੇ ਵਾਹ ਭਲਾ, ਨਹੀਂ ਤੇ ਮੁੜ ਕੇ ਸਾਡੀਆਂ ਸਰਕਾਰਾਂ ਜਾਂ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ ਬਤਾਲੀ ਮੰਗਾਂ ਅੱਜ ਤੱਕ ਛਪਣ ਨਹੀਂ ਦਿੱਤੀਆਂ। ਸਾਰੇ ਅੰਮ੍ਰਿਤਸਰ ਦੇ ਡੀਪੂ ਫੋਲ ਲਓ ਕਿਤਾਬਾਂ ਦੇ ਤੁਹਾਨੂੰ ਮਿਲ ਜਾਣ ਤੇ ਮੈਨੂੰ ਵੀ ਇੱਕ ਬਖਸ਼ ਦਿਓ। ਇਹ ਬਤਾਲੀ ਮੰਗਾਂ ਕੀ ਨੇ, ਮੈਂ ਬਹੁਤਾ ਵਿਸਥਾਰ ਨਹੀਂ ਕਰ ਸਕਣਾ। ਆਹ ਜਿਹੜੀ ਗੱਲ ਚੱਲਦੀ ਹੈ ਨਾ ਅੱਜ, ਅੱਜ ਚੱਲਦੀ ਹੈ ਗੱਲ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇਸੇ ਹੀ ਗੱਲ ਦੇ ਹਾਮੀ ਸਨ ਵੀ ਆਹ ਜਿਹੜੀ ਮਹਿੰਗਾਈ ਹੈ ਜਿੱਥੋਂ ਤਰਾਹ ਤਰਾਹ ਕਰਦੀ ਹੈ ਦੁਨੀਆ, ਇਹਨੂੰ ਸੂਚਕ ਅੰਕ ਨਾਲ ਜੋੜ ਦਿਓ। ਜਦੋਂ ਸੋਨੇ ਦਾ ਰੇਟ ਮਹਿੰਗਾ ਹੋ ਜੇ ਸਾਰਾ ਕੁਝ ਮਹਿੰਗਾ ਹੋ ਜੇ, ਜਦੋਂ ਸੋਨਾ ਡਿੱਗ ਪਏ ਸਾਰੀਆਂ ਚੀਜ਼ਾਂ ਦਾ ਰੇਟ ਡਿੱਗ ਪਏ। ਤੇ ਜੇ ਸੂਚਕ ਅੰਕ ਨਾਲ ਜੋੜਿਆ ਹੁੰਦਾ, ਅੱਜ ਦੀ ਜਿਹੜੀ ਕਣਕ ਤੇਰੀ ਚੌਦਾਂ ਸੌ ਦਸ ਰੁਪਈਏ ਵਿਕਦੀ ਆ, ਆ ਹੁਣ ਝੋਨੇ ਦਾ ਸੀਜ਼ਨ ਆ ਗਿਆ, ਮੰਡੀਆਂ 'ਚ ਰੁਲਣਾ, ਇਹਦੀ ਕੀਮਤ ਕਣਕ ਦੀ ਪਝੱਤਰ ਸੌ ਰੁਪਈਆ ਕੁਇੰਟਲ ਬਣਦੀ ਹੈ। ਕਿਸੇ ਕਿਸਾਨ ਜਥੇਬੰਦੀ ਦੀ ਲੋੜ ਨਹੀਂ ਸੀ ਪੈਣੀ। ਹੁਣ ਛੇ ਕੁ ਕਿਸਾਨ ਜਥੇਬੰਦੀਆਂ ਬਣੀਆਂ ਫਿਰਦੀਆਂ, ਇੱਕ ਉਸ ਧੜੇ ਦੀ, ਇੱਕ ਉਸ ਧੜੇ ਦੀ। ਜਦੋਂ ਉਹਨਾਂ ਦੀ ਸਰਕਾਰ ਉਹ ਮੁਰਦਾਬਾਦ ਕਰਦੇ ਨੇ, ਜਦੋਂ ਉਹਨਾਂ ਦੀ ਸਰਕਾਰ ਉਹ ਦੂਜੇ ਮੁਰਦਾਬਾਦ ਕਰਦੇ ਨੇ। ਕਿਸਾਨ ਦਾ ਹਾਲ ਉੱਥੇ ਦਾ ਉੱਥੇ ਹੀ ਖੜਾ, ਕਿਸਾਨ ਖੁਦਕਸ਼ੀਆਂ ਉਨੀਆਂ ਹੀ ਕਰ ਰਿਹਾ। ਖੈਰ ਇਹ ਮਜ਼ਮੂਨ ਵੇਖਾਂਗਾ ਬਾਅਦ ਵਿੱਚ ਕਿਹਾ ਗਿਆ। ਤੇ ਔਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਸਨ ਵੀ ਇਹਨਾਂ ਬਤਾਲੀ ਮੰਗਾਂ ਵਿੱਚੋਂ ਬੜੀਆਂ ਕਮਾਲ ਦੀਆਂ ਮੈਂ ਦੋ ਤਿੰਨ ਕਹਿ ਦਿਆਂ। ਹਰੀਮੰਦਰ ਸਾਹਿਬ ਤੋਂ ਬਾਣੀ ਦਾ ਰਿਲੇ ਕਰਨਾ, ਬੇਰੁਜ਼ਗਾਰ ਦਸ ਪੜ੍ਹੇ ਬੱਚੇ ਨੂੰ ਪੰਜਾਹ ਰੁਪਈਏ, ਬੀਏ ਪੜ੍ਹੇ ਨੂੰ ਪਝੱਤਰ ਰੁਪਈਏ ਤੇ ਐਮਏ ਕੀਤੀ ਨੂੰ ਸੌ ਰੁਪਈਆ। ਇਹ ਉੱਨੀ ਸੌ ਤਿਹੱਤਰ ਦੇ ਅੰਕੜੇ ਨੇ, ਅੱਜ ਇਹਦੀ ਕੀਮਤ ਨਹੀਂ, ਉਸ ਜ਼ਮਾਨੇ ਵਿੱਚ ਸੌ ਦੀ ਕੀਮਤ ਸੀ, ਨਹੀਂ ਮੰਨੀਆਂ ਗਈਆਂ। ਹੋਲੀ ਸਿਟੀ ਕਹੋ, ਪੰਜਾਬ ਦੇ ਕੋਈ ਸ਼ਹਿਰ ਨੇ, ਗੁਰਧਾਮ ਨੇ, ਉਹਨਾਂ ਨੂੰ ਜਿੰਨਾ ਵਿੱਚ ਸ਼ਹਿਰਾਂ ਵਿੱਚ ਉਹਨਾਂ ਨੂੰ ਪਵਿੱਤਰ ਦਾ ਦਰਜਾ ਦੇ ਦਿਓ, ਕਿਸੇ ਨਾ ਮੰਨੀ। ਹਾਲਾਂ ਚਾਰ ਹਿੰਦੂ ਤੀਰਥ ਪਹਿਲਾਂ ਪਵਿੱਤਰ ਕਰਾਰ ਦਿੱਤੇ ਜਾ ਚੁੱਕੇ ਸਨ। ਇਧਰੋਂ ਪਾਕਿਸਤਾਨ ਵਿੱਚ ਕਟਾਸ ਰਾਜ, ਉਹ ਵੀ ਪਵਿੱਤਰ ਸੀ, ਉੱਥੇ ਮੀਟ ਸ਼ਰਾਬ ਆਂਡਾ ਨਹੀਂ ਸੀ ਕੋਈ ਵਰਤ ਸਕਦਾ, ਪਰ ਅਜਿਹਾ ਨਾ ਕੀਤਾ ਗਿਆ। ਇੱਕ ਵਕਤ ਆਇਆ, ਧਰਮ ਯੁੱਧ ਮੋਰਚਾ ਲੱਗਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇਸੇ ਤਰ੍ਹਾਂ ਮੰਜੀ ਸਾਹਿਬ ਦੇ ਦੀਵਾਨ ਵਿੱਚ ਬੈਠੇ ਨੇ। ਹਰਚੰਦ ਸਿੰਘ ਲੰਗੋਵਾਲ ਉਸ ਵਕਤ ਸੰਤ ਹਰਚੰਦ ਸਿੰਘ ਲੌਂਗੋਵਾਲ ਡਿਕਟੇਟਰ ਸਨ ਮੋਰਚੇ ਦੇ। ਉਹਨਾਂ ਮੰਗ ਕੀਤੀ ਮੈਨੂੰ ਮਰਜੀਵੜੇ ਚਾਹੀਦੇ ਨੇ। ਇੱਕ ਲੱਖ ਦੀ ਭਰਤੀ ਕੀਤੀ ਗਈ, ਪਹਿਲਾ ਨਾਂ ਉਹਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ। ਤੇ ਜੇ ਤੁਸੀਂ ਅੱਜ ਉਸ ਇੱਕ ਲੱਖ ਬੰਦੇ ਦੀ ਲਿਸਟ ਕਿਸੇ ਕੋਲੋਂ ਮੰਗੋ, ਕਿਸੇ ਕੋਲੋਂ ਮੰਗ ਲਓ, ਨਹੀਂ ਮਿਲੇਗੀ। ਕੌਣ ਲੋਕ ਸਨ, ਕਿੱਥੇ ਚਲੇ ਗਏ, ਕੀ ਮੁੱਲ ਪਿਆ ਉਹਨਾਂ ਦਾ? ਖੈਰ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਮਹਾਨ ਜਰਨੈਲ, ਉਹਨਾਂ ਨੇ ਅਕਾਲ ਤਖਤ ਤੋਂ ਕਰਕੇ ਅਰਦਾਸ ਮੰਜੀ ਸਾਹਿਬ ਦੇ ਦੀਵਾਨ ਉੱਤੇ ਆ ਕੇ ਸੁੱਤੀ ਕੌਮ ਨੇ ਹਲੂੜਾ ਇਉਂ ਦਿੱਤਾ।
ਜਦ ਕੌਮੀ ਅਣਖੀ ਦੀਵਾ ਸੀ ਬੁੱਝਦਾ ਨਜ਼ਰੀ ਆਇਆ, ਇੱਕ ਮਰਦ ਲਸਾਨੀ ਯੋਧੇ ਫਿਰ ਲਹੂ ਦਾ ਤੇਲ ਬਣਾਇਆ।
ਉਸ ਧਰਮ ਯੁੱਧ ਨੂੰ ਲੜਿਆ ਜੀ, ਉਸ ਧਰਮ ਯੁੱਧ ਨੂੰ ਲੜਿਆ, ਜ਼ਾਲਮ ਦੇ ਡਟ ਕੇ ਮੂਹਰੇ, ਸੁੱਤੀ ਹੋਈ ਕੌਮ ਜਗਾਈ, sant bhindranwale ਸੂਰੇ।
ਸਿੱਖ ਕੌਮ ਵਿਰੋਧੀ ਹਾਕਮ ਜਦ ਜ਼ੁਲਮ ਕਰਨ ਤੇ ਤੁੱਲੇ, ਬਾਣੀ ਦੀ ਕਰਨ ਬੇਅਦਬੀ ਸਭ ਖੌਫ ਖੁਦਾ ਦੇ ਭੁੱਲੇ।
ਕਈਆਂ ਨੂੰ ਸਬਕ ਸਿਖਾਇਆ ਜੀ, ਕਈਆਂ ਨੂੰ ਸਬਕ ਸਿਖਾਇਆ, ਕਈ ਕਰ ਪਛਤਾਵੇ ਝੂਰੇ, ਸੁੱਤੀ ਹੋਈ ਕੌਮ ਜਗਾਈ, sant bhindranwale ਸੂਰੇ।
ਉਹਨਾਂ ਦੇ ਬੋਲ ਰੂਹਾਨੀ, ਉਹਨਾਂ ਦੇ ਬੋਲ ਰੂਹਾਨੀ, ਜੋ ਤੀਰ ਬਣੇ ਅਨਿਆਲੇ, ਜ਼ਾਲਮ ਲਈ ਬਣ ਗਏ ਹੋਣੀ ਸਤਪੁਰਸ਼ਾਂ ਦੇ ਰਖਵਾਲੇ।
ਮੱਚਦੀ ਜਦ ਸ਼ਮਾ ਆਜ਼ਾਦੀ ਜੀ, ਮੱਚਦੀ ਜਦ ਸ਼ਮਾ ਆਜ਼ਾਦੀ, ਨਾ ਰਹਿਣ ਪਤੰਗੇ ਦੂਰੇ, ਸੁੱਤੀ ਹੋਈ ਕੌਮ ਜਗਾਈ, sant bhindranwale ਸੂਰੇ।
ਸਿੱਖੀ ਦਾ ਕਰਨੀ ਨਾਮਾ ਸੰਗਤਾਂ ਦੇ ਵਿੱਚ ਦੁਹਰਾਇਆ, ਨਹੀਂ ਜ਼ੁਲਮ ਖਾਲਸਾ ਸਿੰਘ ਦਾ ਕੁੱਲ ਆਲਮ ਨੂੰ ਸਮਝਾਇਆ।
ਜ਼ਾਲਮ ਦੇ ਸਾਹਮਣੇ ਡਟਣਾ ਜੀ, ਜ਼ਾਲਮ ਦੇ ਸਾਹਮਣੇ ਡਟਣਾ, ਜੋ ਮਜਲੂਮਾਂ ਨੂੰ ਘੂਰੇ, ਸੁੱਤੀ ਹੋਈ ਕੌਮ ਜਗਾਈ, sant bhindranwale ਸੂਰੇ।
ਸਿਰ ਜਾਵੇ ਸਿਰ ਜਾਵੇ ਜਾਵੇ ਸਿਰ ਜਾਵੇ ਸਿਰ ਜਾਵੇ ਸਿੱਖੀ ਰਾਜਾ, ਲਾਇਆ ਸੀ ਕੌਮੀ ਨਾਰਾ, ਕੀਤੇ ਹੋਏ ਬੋਲ ਪੁਗਾਉਣੇ ਜ਼ਿੰਦਗੀ ਤੋਂ ਧਰਮ ਪਿਆਰਾ।
ਸਭ ਲਾਧੂ ਪਾਣੀਆਂ ਝੁਕ ਗਏ ਜੀ, ਸਭ ਲਾਧੂ ਪਾਣੀਆਂ ਝੁਕ ਗਏ, ਜੋ ਫਿਰਦੇ ਸੀ ਮਗਰੂਰੇ, ਸੁੱਤੀ ਹੋਈ ਕੌਮ ਜਗਾਈ, sant bhindranwale
ਸੰਤ ਸੂਰੇ।
ਮੈਂ ਅਕਸਰ ਬੇਨਤੀ ਕਰਦਾ ਹੁੰਦਾ ਸਟੇਜਾਂ ਤੇ ਵੀ ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੱਜ ਹੁੰਦੇ ਤੇ ਸ਼ਾਇਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅੱਜ ਨਹੀਂ ਸੀ ਹੋਣੀ, ਜਿਹੜੀ ਥਾਂ ਥਾਂ ਹੋ ਰਹੀ ਹੈ। ਮੈਂ ਛੋਟੀ ਜੀ ਕਵਿਤਾ ਕਹਿਣੀ ਕਿਉਂਕਿ ਸਮੇਂ ਦੀ ਸੀਮਾ। ਭਾਈ ਸਾਹਿਬ ਕਹਿੰਦੇ ਨੇ ਵੀ ਮੈਂ ਤੇਰੀ ਰਗਾਂ 'ਚ ਗੂਠਾ ਦੇਣਾ, ਹੋਰ ਦਸ ਮਿੰਟ ਛੱਡ। ਮੈਂ ਕਿਹਾ ਛੱਡ ਦੇਣਾ ਪੰਜ ਮਿੰਟ ਹੋਰ। ਖੈਰ, ਇਹ ਮੈਂ ਤਾਂ ਅਰਜ਼ ਕਰਨ ਲੱਗਾ ਵੀ ਇੱਕ ਵਿਅਕਤੀ ਮਰਦਾ ਜਲੰਧਰ ਵਿੱਚ, ਮੀਡੀਆ 'ਚ ਤੁਸੀਂ ਸਾਰਿਆਂ ਪੜ੍ਹਿਆ, ਮੇਰੇ ਬਹੁਤੇ ਵਿਸਥਾਰ ਦੀ ਲੋੜ ਨਹੀਂ। ਦਸ ਟੀਮਾਂ ਬਣਾਈਆਂ ਜਾਂਦੀਆਂ ਨੇ ਗਜ਼ਟਡ ਅਫਸਰ ਦੇ ਅਧੀਨ, ਡੀਐਸਪੀ ਰੈਂਕ ਦੇ ਅਧੀਨ। ਤੇ ਮੈਂ ਕਹਿੰਦਾ ਇਸ ਗੱਲ ਤੇ ਮੈਨੂੰ ਇਤਰਾਜ਼ ਕੋਈ ਨਹੀਂ, ਮੈਂ ਕਦੀ ਨਹੀਂ ਇਹ ਗੱਲ ਕਹਿੰਦਾ ਕਿਉਂਕਿ ਗੁਰਮਤਿ ਦਾ ਧਾਰਨੀ ਹੈ। ਮੈਂ ਕਹਿੰਦਾ ਜੀ ਦਇਆ ਪ੍ਰਵਾਨ, ਅਸੀਂ ਰੋਜ਼ ਸੁਣਦੇ ਹਾਂ, ਕਿਸੇ ਤੇ ਵੀ ਹਮਲਾ ਨਹੀਂ ਹੋਣਾ ਚਾਹੀਦਾ ਗੋਲੀ ਦਾ, ਕਿਸੇ ਤੇ ਵੀ ਨਹੀਂ ਹੋਣਾ ਚਾਹੀਦਾ, ਭਾਵੇਂ ਉਹ ਕੋਈ ਵੀ ਕੌਮ ਕਰਦੀ ਹੈ। ਮੈਂ ਉਸ ਚੀਜ਼ ਦਾ ਵਿਰੋਧੀ ਨਹੀਂ। ਠੀਕ ਹੈ, ਦਸ ਟੀਮਾਂ ਬਣਨੀਆਂ, ਬਾਰਾਂ ਬਣਾ ਦਿਓ, ਪਰ ਲੋਹੜਾ ਪੈ ਕੇ ਲੱਗਾ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਤੁਹਾਡੇ ਕੋਲ ਦੋ ਟੀਮਾਂ ਵੀ ਨਹੀਂ ਬਣੀਆਂ, ਦੋ ਟੀਮਾਂ ਵੀ ਨਹੀਂ ਬਣਾ ਸਕੇ। ਜੇ ਸਰਕਾਰ ਚਾਹਵੇ ਤੇ ਚੌਵੀਆਂ ਘੰਟਿਆਂ 'ਚ ਬੰਦੇ ਫੜੇ ਜਾ ਸਕਦੇ ਸਨ। ਮੇਰੇ ਕੋਲ ਹੁਣ ਸਮਾਂ ਨਹੀਂ, ਨਹੀਂ ਤੇ ਮੈਂ ਮੋਗੇ ਜਦੋਂ ਦੀਵਾਨ ਲਾਉਣ ਗਿਆ ਤਿੰਨ ਮਹੀਨੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਚੋਰੀ ਹੋਇਆ, ਇਦਾਂ ਸਟੇਜ ਤੋਂ ਆ ਕੇ ਇੱਕ ਸੱਜਣ ਨੇ ਕਿਹਾ ਸੀ, ਪਰ ਕਿਸੇ ਧਿਆਨ ਨਾ ਦਿੱਤਾ। ਖੈਰ, ਮੈਂ ਇਹ ਮਜ਼ਮੂਨ ਫੇਰ ਕਿਤੇ ਖੋਲਾਂਗਾ। ਹੁਣ ਮੈਂ ਇੱਕ ਹੀ ਆਖਰੀ ਕਵਿਤਾ ਕਹਿਣੀ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪਾਸ ਬਹੁਤ ਸਾਰੇ ਸੱਜਣ ਆਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿੱਥੇ ਨਾਨਕ ਨਿਵਾਸ ਵਿੱਚ ਰਹਿੰਦੇ ਸਨ ਜਿੰਦਰਾ ਮਾਰ ਲਿਆ। ਬਾਬਾ ਖੜਕ ਸਿੰਘ ਜੀ ਮੈਦਾਨ ਵਿੱਚ ਆਏ ਬੀੜ ਸਾਹਿਬ ਵਾਲੇ। ਉਹਨਾਂ ਆਖਿਆ ਇਹਨਾਂ ਦੇ ਪਿਓ ਦੀ ਨਹੀਂ, ਇਹ ਸੰਗਤ ਦੇ ਪੈਸਿਆਂ ਨਾਲ ਬਣੀ ਹੈ, ਚੱਲ ਜਰਨੈਲ ਸਿੰਘਾ ਗੁਰੂ ਰਾਮਦਾਸ ਦੇ ਲੰਗਰ ਵਾਲੇ ਪਾਸੇ ਉਸ ਇਮਾਰਤ ਤੇ ਚੱਲਿਆ ਜਾ। ਸੰਤ ਜੀ ਇੱਥੇ ਆ ਗਏ। ਆਸਤਾ ਆਸਤਾ ਲੋਕ ਜਿਹੜੇ ਸਨ ਉਹ ਗਿਰਨੇ ਸ਼ੁਰੂ ਹੋ ਗਏ, ਗਿਰਨੇ ਚੰਡੀਗੜ੍ਹ ਤੇ ਦਿੱਲੀ ਹਾਜ਼ਰੀ ਭਰਨੀ ਸ਼ੁਰੂ ਕਰ ਦਿੱਤੀ। ਉਹਨਾਂ ਆਖਿਆ ਵੀ ਸਰਕਾਰ ਨਾਲ ਰਲ ਮਿਲ ਕੇ ਖਾਈਏ, ਕੀ ਲੈਣਾ ਅਸਾਂ, ਪਲਾਟ ਬਣਾਓ, ਪੈਟਰੋਲ ਪੰਪ ਲਾਓ, ਬੱਸਾਂ ਦੇ ਪਰਮਿਟ ਲਓ, ਇਸ ਕੰਮ 'ਚ ਅਸਾਂ ਨਹੀਂ ਪੈਣਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਇੱਕ ਸੱਜਣ ਨੇ ਪੁੱਛਿਆ, ਸੰਤ ਜੀ ਇਹ ਤੇ ਤੁਰੇ ਜਾਂਦੇ ਨੇ ਐ ਨੂੰ ਨੋਟਾਂ ਵਾਲੇ ਪਾਸੇ ਤੇ ਵੋਟਾਂ ਵਾਲੇ ਪਾਸੇ, ਤੇ ਹੁਣ ਤੁਹਾਡਾ ਕੀ ਆਉਣ ਵਾਲੇ ਸਮੇਂ ਦਾ ਪਲਾਨ? ਸੰਤ ਕਹਿਣ ਲੱਗੇ ਮੈਂ ਜਾਣਦਾ, ਕੋਈ ਪਲਾਟ ਖਰੀਦੇਗਾ, ਕੋਈ ਬੱਸਾਂ ਪਾਵੇਗਾ ਤੇ ਕੋਈ ਕੋਠੀਆਂ ਬਣਾਏਗਾ, ਕੋਈ ਟਿਕਟਾਂ ਵੱਲ ਹੋਏਗਾ, ਕੋਈ ਨੋਟਾਂ ਵੱਲ ਹੋਏਗਾ, ਕੋਈ ਵੋਟਾਂ ਵੱਲ ਹੋਵੇਗਾ। ਮੈਂ ਗੁਰੂ ਰਾਮਦਾਸ ਮਹਾਰਾਜ ਦਾ ਝਾੜੂ ਬਰਦਾਰ ਹਾਂ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਸੇਵਕ ਹਾਂ, ਜਾਨ ਕੁਰਬਾਨ ਕਰ ਦਿਆਂਗਾ ਪਰ ਮੈਂ ਧਰਮ ਛੱਡਣ ਵਾਲਾ ਨਹੀਂ। ਮੈਂ ਜਾਣਦਾ ਇਹਨਾਂ ਨੇ ਜਿੱਧਰਾਂ ਨੂੰ ਜਾਣਾ ਤੇ ਮੈਂ ਜਾਣਦਾ ਵੀ ਇਹ ਜਿਹੜਾ ਬਾਜ ਹੈ ਨਾ, ਹੁਣ ਇਹ ਬਾਜ ਦੇ ਪਿੱਛੇ ਸ਼ਿਕਾਰੀ ਬਹੁਤੇ ਨੇ। ਹੁਣ ਕਹਾਂ ਕੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜੋ ਕੁਝ ਕਿਹਾ, ਕੁਲਵਿੰਦਰ ਸਿੰਘ ਐਮਏ ਦੇ ਸਾਥੀ ਵਿਛੋਏ ਵਾਲੀ ਜੋੜੀ ਇਉਂ ਕਹੀ।
ਸੰਤਾਂ ਫਰਮਾ ਦਿੱਤਾ ਜਿਹੜੀ ਕੌਮ ਗੁਰਾਂ ਨੇ ਸਾਜੀ, ਸੇਵਕ ਹਾਂ ਸਤਿਗੁਰ ਦਾ ਲਾਵਾਂਗਾ ਸਿਰ ਧੜ ਦੀ ਬਾਜੀ।
ਪੂਰੇ ਕਰ ਜਾਵਾਂਗਾ ਜਿਹੜੇ ਬੋਲ ਕਰਾਂ ਇੱਕ ਵਾਰੀ, ਇਹ ਬਾਜ ਇਕੱਲਾ ਹੈ ਇਸ ਦੇ ਮਗਰ ਨੇ ਬਹੁਤ ਸ਼ਿਕਾਰੀ, ਇਹ ਬਾਜ ਇਕੱਲਾ ਹੈ ਇਸ ਦੇ ਮਗਰ ਨੇ ਬਹੁਤ ਸ਼ਿਕਾਰੀ।
ਲਾਲਚ ਨੀ ਵੋਟਾਂ ਦਾ ਮੈਨੂੰ ਕੌਮੀ ਹਿੱਤ ਪਿਆਰੇ, ਬਾਣੀ ਤੇ ਬਾਣੇ ਲਈ ਕਰਦਾ ਹਾਂ ਮੈਂ ਕਾਰਜ ਸਾਰੇ।
ਭੱਜਣਗੇ ਬਚਨਾਂ ਤੋਂ ਕੁਰਸੀ ਨਾਲ ਜਿਨ੍ਹਾਂ ਦੀ ਯਾਰੀ। ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ। ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ।
ਅੱਖਰ ਕੁਰਬਾਨੀ ਦੇ ਅੱਖਰ ਕੁਰਬਾਨੀ ਦੇ ਜਾਂਦੇ ਵਿੱਚ ਤਵਾਰੀਖਾਂ ਉਕਰੇ, ਜੂੰਦੇ ਮਰ ਜਾਂਦੇ ਨੇ ਜਿਹੜੇ ਕਰੀ ਜ਼ਬਾਨੋਂ ਮੁਕਰੇ।
ਪਾਉਂਦਾ ਜਗ ਲਾਨਤ ਹੈ ਜੇਕਰ ਆਗੂ ਕਰਨ ਗਦਾਰੀ। ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ। ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ।
ਬਣ ਪੰਥ ਵਿਰੋਧੀ ਜੋ ਬਾਣੀ ਦੀ ਬੇਅਦਬੀ ਕਰਦੇ, ਬੰਦੇ ਸਰਕਾਰੀ ਕਈ ਹਾਮੀ ਨਿਤ ਉਹਨਾਂ ਦੀ ਭਰਦੇ।
ਕਰਦਾ ਮਨ ਮਾਨੀ ਹੈ ਨਕਲੀ ਗੁਰਬਚਨਾ ਨਿਰੰਕਾਰੀ, ਨਕਲੀ ਗੁਰਬਚਨਾ ਨਿਰੰਕਾਰੀ। ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ। ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ।
ਨਿਰਦੋਸ਼ੇ ਸਿੰਘਾਂ ਨੂੰ ਸਿੰਘਾਂ ਨੂੰ ਸਿੰਘਾਂ ਨੂੰ ਨਿਰਦੋਸ਼ੇ ਸਿੰਘਾਂ ਨੂੰ ਜਾਂਦਾ ਵਿੱਚ ਜਲਾਂ ਦੇ ਪਾਇਆ, ਰੋਲਣ ਜੋ ਇੱਜ਼ਤਾਂ ਨੂੰ ਉਹਨਾਂ ਤੇ ਸਰਕਾਰੀ ਛਾਇਆ।
ਸਾਡੀ ਕੋਈ ਸੁਣਦਾ ਨਹੀਂ, ਪੈ ਗਈ ਹੈ ਦਹਿਸ਼ਤ ਸਰਕਾਰੀ। ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ। ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ।
ਸਭਨਾ ਹੀ ਮਜ਼ਹਬਾਂ ਦੇ ਹੋਵਣ ਲੋਕ ਧਰਮ ਵਿੱਚ ਪੱਕੇ, ਸਾਡੇ ਤੋਂ ਸਿੱਖੀ ਤੇ ਹੁੰਦੇ ਨਹੀਂ ਬਰਦਾਸ਼ਤ ਧੱਕੇ।
ਨਿੰਦਕ ਜੋ ਗੁਰੂਆਂ ਦੇ ਹੁੰਦੀ ਉਸ ਦੀ ਸਦਾ ਖਵਾਰੀ। ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ। ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ।
ਸਤਿਗੁਰ ਦੀ ਬਾਣੀ ਦਾ ਸਤਿਗੁਰ ਦੀ ਬਾਣੀ ਦਾ ਮੈਂ ਪ੍ਰਚਾਰ ਹਮੇਸ਼ਾ ਕਰਨਾ, ਸਿੱਖਾਂ ਦੇ ਹੱਕਾਂ ਲਈ ਜੇਕਰ ਲੋੜ ਪਈ ਲੜਾ ਮਰਨਾ।
ਸਾਕੇ ਕੁਰਬਾਨੀ ਦੇ ਲਾਧੂਭਾਣੀ ਲਿਖਣ ਲਖਾਰੀ, ਲਾਧੂਭਾਣੀ ਲਿਖਣ ਲਖਾਰੀ।
ਇਹ ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ।
ਇਹ ਤੁਸੀਂ ਮੇਰੇ ਨਾਲੋਂ ਬਹੁਤਾ ਜਾਣਦੇ, ਮੈਂ ਕਈ ਵਾਰ ਅਰਜ਼ ਕਰਦਾ ਨਾ, ਮੈਂ ਤੁਹਾਡੇ ਕੋਲ ਸਿੱਖਣ ਵਾਸਤੇ ਆਉਣਾ, ਸੁਣਾਉਣ ਨਹੀਂ ਆਉਂਦਾ ਤੁਹਾਨੂੰ।
ਇਹ ਉਸ ਪਰਿਵਾਰ ਵਿੱਚੋਂ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਕਹਿੰਦੇ ਨੇ ਵੀ ਆਹ ਝੋਲੀ ਅੱਡੀ ਹੈ ਤੇ ਸਿੱਖੀ ਪ੍ਰਦਾਨ ਕਰ। ਤੇ ਕੁਲਦੀਪ ਬਰਾੜ ਦਾ ਨਾਤਾ ਕਿਹਦੇ ਨਾਲ ਜੁੜਦਾ? ਜਿਨ੍ਹਾਂ ਨੇ ਇਹ ਮੰਗ ਲਿਆ ਸੀ ਮਹਾਰਾਜ ਸਾਨੂੰ ਤਨਖਾਹਾਂ ਦੇ ਦਿਓ, ਭੱਠ ਪਏ ਤੁਹਾਡਾ ਦੱਖਣ ਅਸਾਂ ਨਹੀਂ ਜੇ ਜਾਣਾ। ਇਹ ਕੁਦਰਤੀ ਹੈ, ਰੱਬ ਕਿਰਪਾ ਕਰਦਾ, ਰਹਿਮਤ ਕਰਦਾ। ਸਮਾਂ ਬੜਾ ਸੀਮਤ ਆ, ਚਲੋ ਫਿਰ ਵੀ ਮੈਂ ਤੁਹਾਡਾ ਸਾਰਿਆਂ ਦਾ, ਪ੍ਰਬੰਧਕ ਸੱਜਣਾਂ ਦਾ ਧੰਨਵਾਦ ਕਰਦਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਸਾਰੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਚੜ੍ਹਦੀ ਕਲਾ ਨਾਲ ਫਤਿਹ ਬੁਲਾਓ। ਫਿਰ ਕਦੇ ਖੁੱਲ੍ਹਾ ਸਮਾਂ ਮਿਲਿਆ ਫਿਰ ਵਿਚਾਰਾਂ ਕਰ ਲਵਾਂਗੇ। ਵੈਸੇ ਇਸ ਮਜ਼ਮੂਨ ਨੂੰ ਕਹਿਣਾ ਥੋੜ੍ਹਾ ਜਿਹਾ ਔਖਾ ਹੈ, ਪ੍ਰਚਾਰਕਾਂ ਵਾਸਤੇ ਬਹੁਤਾ ਔਖਾ ਹੈ। ਜੇ ਸੱਚ ਬੋਲੀਏ ਤੇ ਗੋਲੀ ਹੈ, ਸੱਚ ਨੂੰ ਫਾਂਸੀ ਹੈ, ਸੱਚ ਨੂੰ ਜੇਲ੍ਹ ਹੈ, ਤੇ ਝੂਠ ਜਿਹੜਾ ਉਹਨੂੰ ਏਸੀ ਗੱਡੀ ਹੈ, ਉਹਨੂੰ ਤਖਤ ਵੀ ਚੰਗਾ ਹੈ, ਉਹਨੂੰ ਪ੍ਰਸ਼ਾਦਾ ਪਾਣੀ ਵੀ ਚੰਗਾ। ਇਸ ਕਰਕੇ ਅਸੀਂ ਕਈ ਵਾਰ ਬੋਲਦੇ ਹਾਂ, ਪਰ ਮਜਬੂਰੀ ਵਸ ਕਈ ਵਾਰ ਸਾਨੂੰ ਆਪਣੇ ਆਪ ਤੇ ਕੰਟਰੋਲ ਰੱਖਣਾ ਪੈਂਦਾ। ਪਰ ਕਈ ਵਾਰ ਜਜ਼ਬਾਤ ਇੰਨੇ ਵਹਿ ਜਾਂਦੇ ਨੇ, ਫਿਰ ਸੱਚੀ ਗੱਲ ਜਿਹੜੀ ਇੱਥੇ ਆ ਜਾਏ ਫਿਰ ਕਹਿ ਹੀ ਦੇਈਦੀ ਹੈ। ਹੁੰਦਾ ਤੇ ਵੈਸੇ ਨੁਕਸਾਨ ਹੀ ਹੈ ਸਾਡਾ, ਕਈ ਵਾਰੀ ਫਾਈਨੈਂਸ਼ੀਅਲੀ ਵੀ ਹੁੰਦਾ, ਉੱਦਾਂ ਵੀ ਹੁੰਦਾ। ਖੈਰ, ਸੱਚੇ ਪਾਤਸ਼ਾਹ ਕਿਰਪਾ ਕਰ, ਰਹਿਮਤ ਕਰਨ। ਆਓ ਫਤਿਹ ਬੁਲਾਓ। ਅਗਲਾ ਪ੍ਰੋਗਰਾਮ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਤੋਂ ਸਰਵਣ ਕਰੀਏ। ਮਾਇਆ ਦੇ ਦਾਨੀਆਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।